ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਕਾਫੀ ਜਿਹੜਾ ਕਿ ਨੁਕਸਾਨ ਹੋਇਆ ਔਰ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਕਿ ਘਰ ਗਿਰ ਗਏ, ਫਸਲੀ ਨੁਕਸਾਨ ਹੋਇਆ, ਉੱਥੇ ਹੀ ਜਿੱਥੇ ਕਿ ਅ, ਪੰਜਾਬ ਦੇ ਵਾਸੀਆਂ ਵੱਲੋਂ, ਨੌਜਵਾਨੀ ਵੱਲੋਂ, ਵੱਖ-ਵੱਖ ਸੰਸਥਾਵਾਂ ਵੱਲੋਂ, ਐਨ ਜੀ ਓ ਵੱਲੋਂ, ਬਾਲੀਵੁੱਡ ਕਲਾਕਾਰਾਂ ਵੱਲੋਂ ਔਰ ਪੰਜਾਬੀ ਜਿਹੜੇ ਕਿ ਅਦਾਕਾਰ ਨੇ, ਬਾਲੀਵੁੱਡ ਅਦਾਕਾਰ ਨੇ, ਪੰਜਾਬੀ ਸਿੰਗਰ ਨੇ, ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਹੈ। ਉੱਥੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਇਹਨਾਂ ਸਭ ਦੀ ਸ਼ਲਾਘਾ ਵੀ ਕੀਤੀ ਗਈ ਹੈ। ਸੋ ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮਸ਼ਹੂਰ ਪੰਜਾਬੀ ਗਾਇਕ Jasbir Jassi ਜੀ ਪਹੁੰਚੇ ਨੇ ਔਰ ਉਹਨਾਂ ਦੇ ਵੱਲੋਂ ਐਸਜੀਪੀਸੀ ਸਕੱਤਰ ਪ੍ਰਤਾਪ ਸਿੰਘ ਜੀ ਨਾਲ ਮੁਲਾਕਾਤ ਕੀਤੀ ਗਈ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰ ਸਹਿਯੋਗ ਦੇ ਨਾਲ ਉਹਨਾਂ ਦੇ ਵੱਲੋਂ ਸਹਿਯੋਗ ਦਿੱਤਾ ਜਾਵੇਗਾ ਔਰ ਜਿਹੜੀ ਉਹਨਾਂ ਦੇ ਵੱਲੋਂ ਸੇਵਾ ਉਲੀਕੀ ਗਈ ਹੈ ਉਸ ਨੂੰ ਸਿਰੇ ਲਾਇਆ ਜਾਵੇਗਾ। ਸੋ ਰਾਹਤ ਜਿਹੜੇ ਕਿ ਕਾਰਜ ਨੇ ਉਹ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੇ। ਸੋ Jasbir Jassi ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਬਿਲਕੁਲ ਜੀ, ਪੰਜਾਬ ਦੇ ਵਿੱਚ ਜੇ ਹੁਣ ਗੱਲ ਕਰੀ ਤਾਂ ਪਾਣੀ ਤਾਂ ਉਤਰ ਚੁੱਕਿਆ ਹੈ, ਪਰ ਜਿਹੜੀ ਅਜੇ ਜੰਗ ਹੈ ਉਹ ਹੁਣ ਸ਼ੁਰੂ ਹੋਈ ਹੈ।
ਪਾਣੀ ਅਜੇ ਕਈ ਥਾਵਾਂ ਤੇ ਨਹੀਂ ਵੀ ਉਤਰਿਆ, ਜਿਵੇਂ ਫਿਰੋਜ਼ਪੁਰ ਜਾਂ ਫਾਜ਼ਿਲਕਾ ਦਾ ਜਿਹੜਾ ਏਰੀਆ, ਉਹਦੇ ਵਿੱਚ ਪਾਣੀ ਅਜੇ ਭਰਿਆ ਹੋਇਆ ਕਿਤੇ ਕਿਤੇ ਤੇ ਉਤਰਿਆ ਪਾਣੀ। ਇੱਧਰ ਰਮਦਾਸ ਵੱਲ ਅਸੀਂ ਜਾ ਕੇ ਆਏ ਕੱਲ੍ਹ, ਗੁਰਦਾਸਪੁਰ ਜਾਂ ਇਸ ਇਲਾਕਿਆਂ ਦੇ ਵਿੱਚ ਪਾਣੀ ਉਤਰ ਗਿਆ ਤੇ ਜੰਗ ਤੇ ਹੁਣ ਸ਼ੁਰੂ ਹੋਣੀ ਹੈ। ਜੰਗ ਚੱਲੇਗੀ ਜੀ ਦੋ ਸਾਲ ਤਿੰਨ ਸਾਲ ਤੱਕ। ਲੋਕੀ ਸੈਟਲ ਹੋਣਗੇ, ਲੋਕੀ ਆਪਣੇ ਟਰੋਮੇ ਚੋਂ ਬਾਹਰ ਆਉਣਗੇ, ਕਿਉਂਕਿ ਇੱਕਦਮ ਜਦੋਂ ਇੱਕ ਤਰ੍ਹਾਂ ਇੱਕ ਭਿਆਨਕ ਐਕਸੀਡੈਂਟ ਹੈ ਜਿਵੇਂ, ਤੇ ਐਕਸੀਡੈਂਟ ਜਦੋਂ ਹੁੰਦਾ ਉਹ ਬੜੇ ਟਾਈਮ ਬਾਅਦ ਫਿਰ ਤੁਹਾਡੇ ਮਾਈਂਡ ਚੋਂ ਨਿਕਲਦਾ। ਉਸ ਟਾਈਮ ਤੇ ਬੜੀ ਐਨਰਜੀ ਜਿਹੜੀ ਹੈ ਤੁਹਾਨੂੰ ਲਾ ਕੇ ਉਹਦੇ ਚੋਂ ਨਿਕਲਣਾ ਪੈਂਦਾ। ਕਈ ਲੋਕਾਂ ਦੀਆਂ ਜਾਨਾਂ ਵੀ ਗਈਆਂ ਨੇ ਤੇ ਪਰ ਲੋਕੀ ਤਗੜੇ ਨੇ, ਲੋਕ ਨਿਕਲ ਰਹੇ ਨੇ ਇਸ ਗੱਲ ਚੋਂ। ਲੋਕ ਹੋਰ ਵੀ ਜਿਹੜੇ ਸੰਗਤ ਆ ਉਹਨੇ ਬੜਾ ਸਾਥ ਦਿੱਤਾ ਤੇ ਬਹੁਤ ਗ੍ਰੇਸਫੁਲੀ ਲੋਕੀ ਆਏ ਆ, ਨਾਲ ਆਏ ਆ, ਲੋਕੀ ਤੜਪ ਰਹੇ ਆ ਬਾਹਰ। ਸਿੰਗਰ ਤੁਸੀਂ ਦੇਖੋ ਸਾਰੇ ਨਾਲ ਆ ਗਏ ਆ, ਜਿੰਨੇ ਵੀ ਸਿੰਗਰਸ ਨੇ। ਕੱਲ੍ਹ ਏਪੀ ਢਿੱਲੋਂ ਸੀ, ਉਹ ਪਿੰਡ 'ਚ ਗਿਆ, ਜ਼ਿੰਮੇਵਾਰੀਆਂ ਲੈ ਰਹੇ ਨੇ, ਪੈਸੇ ਵੀ ਦੇ ਰਹੇ ਨੇ, ਲੋਕਾਂ ਨੂੰ ਮੁੜ ਸੇਵਾ ਕਰ ਰਹੇ ਨੇ, ਹਨਾ, ਕਰਨ ਔਜਲਾ ਵਰਗੇ ਜਿਹੜੇ ਲੋਕ ਹੈਗੇ ਆ। ਸੋ I think ਕਿ ਸੰਗਤ ਦੇ ਸਹਿਯੋਗ ਦੇ ਨਾਲ ਲੋਕੀ ਇਸ ਜੰਗ ਨੂੰ ਜਿੱਤ ਲੈਣਗੇ।
ਦੇਸ਼ ਦੇਸ਼ ਦਾ ਅੰਨਦਾਤਾ ਮਿੱਟੀ ਨਾਲ ਜੂਝ ਕੇ ਫਸਲ ਉਗਾਉਂਦਾ ਹੈ, ਪਰ ਹੁਣ ਜਿਵੇਂ ਦੇ ਹਾਲਾਤ ਬਣੇ ਨੇ ਔਰ ਦੋ ਗੁਣਾ ਤਿੰਨ ਗੁਣਾ ਹੋਰ ਮਿਹਨਤ ਕਰਨੀ ਪਵੇਗੀ। ਦੇਸ਼ ਦੇ ਅੰਨਦਾਤਾ ਬਾਰੇ ਕਿਵੇਂ ਦੇਖਦੇ ਹੋ?
ਦੇਖੋ, ਮਿਹਨਤੀ ਤਾਂ ਆਪਣੇ ਬੰਦੇ ਹੈਗੇ ਹੀ ਆ ਜੀ, ਮਿਹਨਤੀ ਕਦੀ ਵੀ। ਤੁਸੀਂ ਦੇਖੋ ਸਪੇਨ ਦੇ ਵਿੱਚ ਜਦੋਂ ਹੜ੍ਹ ਆ ਜਾਂਦੇ ਆ ਜਾਂ ਉੱਥੇ ਕੋਈ ਆਫਤ ਆ ਜਾਂਦੀ ਹੈ ਜਾਂ ਕਿਤੇ ਅਮਰੀਕਾ ਵਿੱਚ ਆ ਜਾਂਦੀ ਹੈ, ਆਪਣੇ ਬੰਦੇ ਖੜੇ ਹੋ ਜਾਂਦੇ ਆ ਕਿ ਸੀਰੀਆ ਵਿੱਚ ਕੋਈ ਪ੍ਰੋਬਲਮ ਹੁੰਦੀ, ਯੂਕਰੇਨ 'ਚ ਹੁੰਦੀ ਹੈ ਤੇ ਤੇ ਇਹਨਾਂ ਵਾਸਤੇ ਬੜੀ ਮਤਲਬ ਥੋੜ੍ਹਾ ਹੀ ਜ਼ਿਆਦਾ ਜ਼ੋਰ ਲਾਉਣਾ ਪੈਣਾ। ਇਹ ਬੰਦੇ ਮਿਹਨਤੀ ਨੇ। ਹੁਣ ਵੀ ਅਸੀਂ ਕੱਲ੍ਹ ਜਾ ਕੇ ਆਏ, ਲੋਕਾਂ ਨੇ ਆਲਮੋਸਟ ਆਪਣੇ ਪਿੰਡ ਸਾਫ਼ ਕਰ ਲਏ ਸਾਰੇ। ਅਸੀਂ ਸੋਚਦੇ ਸੀ ਵੀ ਉੱਥੇ ਬੜਾ, ਜਦੋਂ ਪਿਛਲੀ ਵਾਰੀ ਆਏ ਸੀ ਇੱਕ ਡੇਢ ਹਫ਼ਤਾ ਪਹਿਲਾਂ, ਕਿ ਬੜਾ ਉੱਥੇ ਬੋਤਲਾਂ ਖਿਲ ਖਿਲਰੀਆਂ ਹੋਈਆਂ ਸੀ ਤੇ ਲੋਕ ਇੱਧਰ ਉੱਧਰ ਸਮਾਨ ਪਏ ਹੋਏ ਸੀ, ਪਰ ਲੋਕਾਂ ਨੇ ਪਿੰਡ ਸਾਫ਼ ਕਰ ਲਏ ਆਲਮੋਸਟ।
ਤੇ ਇਹਨਾਂ ਨੇ ਨਿਕਲ ਆਉਣਾ, ਇਹਨਾਂ ਨੇ ਫਸਲਾਂ ਵੀ ਬੀਜ ਲੈਣੀਆਂ ਨੇ, ਫਸਲਾਂ ਉਗਾ ਵੀ ਲੈਣੀਆਂ ਇਹਨਾਂ ਨੇ। ਤੁਸੀਂ ਦੇਖਿਓ, ਆਪਣੇ ਆਪ ਸੱਚੇ ਪਾਤਸ਼ਾਹ ਦੀ ਕਿਰਪਾ, ਚੜ੍ਹਦੀ ਕਲਾ 'ਚ ਹੈਗੇ ਆ, ਚੜ੍ਹਦੀ ਕਲਾ 'ਚ ਹੋਰ ਹੋ ਜਾਣੀ।
ਜਿੱਥੇ ਕਿ ਪੰਜਾਬ ਨੂੰ ਛੇਵਾਂ ਦਰਿਆ ਨਸ਼ੇ ਦਾ ਕਿਹਾ ਜਾਂਦਾ ਸੀ, ਪਰ ਜਿਹੜੀਆਂ ਹੁਣ ਮੁਸ਼ਕਲਾਂ ਆਈਆਂ ਨੇ ਔਰ ਵੱਧ ਤੋਂ ਵੱਧ ਨੌਜਵਾਨ ਨੇ ਜੋ ਪਾਣੀ ਡੂੰਘੇ ਪਾਣੀ ਵਿੱਚ ਉਤਰ ਕੇ ਭਾਵੇਂ ਉਹਨਾਂ ਨੇ ਜਾਨਾਂ ਕਈਆਂ ਨੇ ਗਵਾਈਆਂ ਨੇ, ਪਰ ਫਿਰ ਵੀ ਆਪਣੇ ਪੰਜਾਬ ਦੇ ਜਿਹੜੇ ਪਿੰਡਾਂ ਦੇ ਲੋਕਾਂ ਦੀ ਰਾਖੀ ਵਾਸਤੇ ਰਾਹਤ ਕਾਰਜ ਜਿਹੜੇ ਕਿ ਆਰੰਭੇ।
ਹਾਂ, ਦੇਖੋ, ਕਈ ਵਾਰੀ ਕੁਰੀਤੀਆਂ ਵੀ ਆ ਜਾਂਦੀਆਂ, ਫਿਰ ਕੁਦਰਤ ਉਹ ਉਸੇ ਤਰੀਕੇ ਨਾਲ, ਸੱਚੇ ਪਾਤਸ਼ਾਹ ਬੜੀ ਵੱਡੀ ਚੀਜ਼ ਹੁੰਦੀ ਹੈ। ਜਿਹੜਾ ਜਿਹੜੀ ਗੁਰਬਾਣੀ ਦਾ ਪ੍ਰੋਸੈਸ ਹੈ, ਗੁਰਬਾਣੀ ਦਾ ਜਿਹੜਾ ਜਿਹੜੀ ਵਿਧੀ ਹੈ ਨਾ, ਉਹ ਬਹੁਤ ਵੱਡੀ ਚੀਜ਼ ਹੈ। ਤੇ ਜੇ ਕੁਦਰਤ ਦੀ ਕੋਈ ਮਾਰ ਪਈ ਹੈ, ਉਹਦੇ ਵਿੱਚ ਸਾਰੇ ਲੋਕੀ ਜਿਹੜੇ ਆ, ਉਹ ਉਹਨਾਂ ਨੂੰ ਕਿਸੇ ਨੂੰ ਨਸ਼ੇ ਦਾ ਥੋੜ੍ਹਾ ਉੱਥੇ ਰਿਹਾ, ਉੱਥੇ ਜਾਨ ਬਚਾਉਣ ਦੀ ਗੱਲ ਹੁੰਦੀ ਹੈ। ਤੇ ਹੁਣ ਉਹੀ ਨੌਜਵਾਨ ਲੱਗੇ ਹੋਏ ਆ ਸਾਰੇ। ਇਹਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਡਾਇਰੈਕਸ਼ਨ ਦੀ ਲੋੜ ਹੈ। ਸਿਰਫ ਤੇ ਸਿਰਫ ਸਾਡੇ ਨੌਜਵਾਨਾਂ ਨੂੰ ਡਾਇਰੈਕਸ਼ਨ ਦੀ ਲੋੜ ਹੈ, ਚੰਗੇ ਨੇਤਾਵਾਂ ਦੀ ਲੋੜ ਹੈ। ਚੰਗੇ ਨੇਤਾ ਉਹਨਾਂ ਨੂੰ ਚੰਗੀ ਡਾਇਰੈਕਸ਼ਨ ਦੇਣ, ਵੋਟਾਂ ਤੋਂ ਉੱਪਰ ਉੱਠ ਕੇ, ਇਮਾਨਦਾਰ ਹੋ ਕੇ ਔਰ ਇਕੁਐਲਿਟੀ ਨੂੰ ਲੈ ਕੇ, ਕੋਈ ਜਾਤ ਪਾਤ ਕੁਛ ਨਾ ਹੋਏ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਮੰਨਣ, ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨਣ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਹਨਾ। ਤੇ ਹਰ ਕੋ ਨਿਵੈ ਆਪ ਕੋ ਪਰ ਕੋ ਨਿਵੈ ਨਾ ਕੋਈ, ਧਰ ਤਰਾਜੂ ਤੋਲੀਏ ਨਿਵੇਂ ਸੋ ਗੌਰਾ ਹੋਏ, ਅਪਰਾਧੀ ਦੂਣਾ ਨਿਵੈ। ਦੇਖੋ ਕਿੱਡੀ ਸਾਰੀਆਂ ਚੀਜ਼ਾਂ ਸਮਝਾਈਆਂ ਗੁਰੂ ਸਾਹਿਬ ਨੇ, ਤੇ ਮੇਰੇ ਖਿਆਲ ਦੇ ਵਿੱਚ ਉਹ ਸਮਝਣੀਆਂ ਚਾਹੀਦੀਆਂ। ਤੇ ਲੋਕਾਂ ਨੂੰ, ਲੋਕਾਂ ਦੇ ਨਾਲ ਜਿਹੜਾ ਇਹਨਾਂ ਨੇ ਨੌਜਵਾਨਾਂ ਨੇ ਦੇਖਿਓ ਆਪਣੇ ਆਪ ਵਧੀਆ ਪ੍ਰੋਸੈਸ ਚੱਲ ਜਾਣਾ। ਇਹ ਕਈ ਵਾਰੀ ਕੁਝ ਚੰਗਾ ਵੀ ਹੁੰਦਾ ਤੇ ਉਹ ਉਹ ਚੀਜ਼ਾਂ ਜਿਹੜੀਆਂ ਸਾਨੂੰ ਪੀੜ੍ਹੀ ਬਚਾਉਣੀ ਜ਼ਰੂਰੀ ਹੈ, ਫਸਲਾਂ ਤੇ ਫੇਰ ਅਗਲੀ ਵਾਰੀ ਆ ਜਾਣਗੀਆਂ, ਨਸਲ ਬਚਾਉਣੀ ਜ਼ਿਆਦਾ ਜ਼ਰੂਰੀ ਹੈ। ਤੇ ਜੇ ਸਾਡੀ ਨਸਲ ਜਿਹੜੀ ਆ ਉਹ ਬਚ ਰਹੀ ਹੈ, ਇਹਦੇ 'ਚ ਇੰਡਲਜ ਹੋ ਰਹੀ ਹੈ, ਤਾਂ ਮਤਲਬ ਅੰਦਰ ਦਿਲ ਹੈਗਾ ਉਹਨਾਂ ਦੇ। ਅਜੇ ਇੱਦਾਂ ਨਹੀਂ ਹੈ ਵੀ ਕੋਈ ਉਹ ਭੁੱਲ ਗਿਆ ਜਾਂ ਭਟਕ ਗਏ, ਥੋੜ੍ਹਾ ਭੁੱਲ ਭਟਕ ਕੇ ਫਿਰ ਘਰ ਆ ਰਹੇ ਤੇ ਹੋਰ ਵੱਡੀ ਗੱਲ ਹੈ।
ਇਹਨਾਂ ਰਾਹਤ ਕਾਰਜਾਂ ਦੇ ਵਿੱਚ ਜਿਹੜੇ ਕਿ ਸੇਵਾ ਕਰ ਰਹੇ, ਇੱਕ ਚੀਜ਼ ਦੇਖਣ ਨੂੰ ਮਿਲੀ ਕਿ ਸਾਰਾ ਭਾਈਚਾਰਾ, ਚਾਹੇ ਹਿੰਦੂ ਹੈ, ਚਾਹੇ ਈਸਾਈ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ, ਸਾਰਾ ਭਾਈਚਾਰਾ ਇੱਕ ਸੀ ਔਰ ਕਿਤੇ ਨਾ ਕਿਤੇ ਏਕਤਾ ਦਾ ਸਬੂਤ ਜ਼ਰੂਰ ਸਾਰੇ ਪਾਸੇ ਗਿਆ।
ਜੀ ਜੀ ਹਾਂ, ਜੀ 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 ਹਾਂਜੀ, ਕਿਉਂਕਿ ਇਹ ਇਹੀ ਕਾਰਜ ਐਸੇ ਹੁੰਦੇ ਆ ਜਿੱਥੇ ਹੁਣ ਜਦੋਂ ਜਿੱਦਾਂ ਦਰਬਾਰ ਸਾਹਿਬ ਆਈਦਾ ਬਾਬਾ ਜੀ ਦੇ, ਹੈ ਨਾ, ਤੁਹਾਨੂੰ ਲੱਗਦਾ ਹੀ ਨਹੀਂ ਹੈ ਇੱਥੇ ਵੀ ਇੱਥੇ ਕੋਈ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ। ਇੱਦਾਂ ਲੱਗਦਾ ਇਹ ਸੱਚੇ ਪਾਤਸ਼ਾਹ ਦਾ ਇੱਕ ਦਰਬਾਰ ਹੈ ਤੇ ਉੱਥੇ ਸਾਰੀ ਦੁਨੀਆ ਜਿਹੜੀ ਹੈ ਉਹ ਸਿਰ ਝੁਕਾ ਰਹੀ ਹੈ। ਔਰ ਆਈਡੀਓਲੋਜੀ ਦੇ ਨਾਲ, ਇਹ ਨਹੀਂ ਹੈ ਕਿ ਮਤਲਬ ਬਿਨਾਂ ਕਿਸੇ ਆਈਡੀਓਲੋਜੀ ਤੋਂ, ਬਿਨਾਂ ਕਿਸੇ ਵਿਚਾਰਧਾਰਾ ਤੋਂ। ਵਿਚਾਰਧਾਰਾ ਦੇਖੋ ਨਾ, ਗੁਰੂ ਇੱਕ ਓਂਕਾਰ ਦੀ ਵਿਚਾਰਧਾਰਾ ਕਿੱਡੀ ਵੱਡੀ ਹੈ। ਇਹ ਇੱਕ ਓਂਕਾਰ ਦੀ ਵਿਚਾਰਧਾਰਾ ਜਿਹੜੀ ਕੋਆਰਡੀਨੇਸ਼ਨ ਹੈ, ਜਿਹੜੀ ਤੁਸੀਂ ਗੱਲ ਕੀਤੀ ਪਹਿਲਾਂ ਕਿ ਕੋਆਰਡੀਨੇਸ਼ਨ ਜਿਹੜਾ ਉਹ ਸਾਡੇ 'ਚ ਏਕਤਾ ਹੋਣੀ, ਕੋਆਰਡੀਨੇਸ਼ਨ ਹੋਣਾ, ਆਪਸ ਵਿੱਚ ਸੰਪਰਕ ਹੋਣਾ ਬਹੁਤ ਜ਼ਰੂਰੀ ਹੈ। ਉਹਦੇ 'ਚੋਂ ਅਸੀਂ ਕਿਸੇ ਵੀ ਮੁਸ਼ਕਿਲ 'ਚੋਂ ਪਾਰ ਨਿਕਲ ਸਕਦੇ।
ਬੀਤੇ ਦਿਨ ਜਥੇਦਾਰ ਜੀ ਵੱਲੋਂ ਇਕੱਤਰਤਾ ਕੀਤੀ ਗਈ, ਸਾਰੀਆਂ ਸੰਸਥਾਵਾਂ ਪਹੁੰਚੀਆਂ, ਅਦਾਕਾਰ ਕਲਾਕਾਰ ਵੀ ਪਹੁੰਚੇ ਔਰ ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੇ ਕਿ ਰਾਹਤ ਕਾਰਜ ਜੋ ਕਿ ਲੰਬੇ ਸਮੇਂ ਲਈ ਕੀਤੇ ਜਾਣ, ਉਹਦੇ ਲਈ ਇਕੱਤਰਤਾ ਕੀਤੀ ਗਈ, ਵਿਚਾਰ ਕੀਤੇ ਗਏ।
ਹਾਂਜੀ, ਉਹਨਾਂ ਨੇ
ਸੋ ਇੱਕ ਵੈਬਸਾਈਟ ਵੀ ਜਾਰੀ ਕੀਤੀ ਹੈ, ਤੁਸੀਂ ਉਸ ਨਾਲ ਕਿਵੇਂ ਦੇਖਦੇ ਹੋ?
ਬਹੁਤ ਅੱਛੀ ਗੱਲ ਹੈ, ਉਹ ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਇੱਥੇ ਕੋਈ ਧਰਮ, ਕੋਈ ਜਾਤ ਪਾਤ, ਭੇਦ ਭਾਵ, ਕੁਛ ਨਹੀਂ ਹੋਣਾ ਚਾਹੀਦਾ, ਮਾਪਦੰਡ ਜੋ ਵੀ ਹੈ, ਕੁਛ ਕੁਛ ਵੀ ਨਹੀਂ ਹੋਣਾ ਚਾਹੀਦਾ। ਇੱਥੇ ਸਿਰਫ ਏਕਤਾ ਹੋਣੀ ਚਾਹੀਦੀ ਹੈ ਤੇ ਨੀਡੀ ਜਿਹੜਾ ਬੰਦਾ, ਜਿਹਦੀ ਜਿਹਦੀ ਜ਼ਰੂਰਤ ਜਿਹਨੂੰ ਹੈਗੀ ਹੈ, ਉੱਥੋਂ ਤੱਕ ਰਾਹਤ ਪਹੁੰਚਣੀ ਚਾਹੀਦੀ ਹੈ। ਉਹਦੇ ਤੱਕ ਹਰ ਬੰਦੇ ਦੀ ਪਹੁੰਚ ਹੋਣੀ ਚਾਹੀਦੀ ਹੈ, ਚਾਹੇ ਕਲਾਕਾਰ ਹੋਏ, ਚਾਹੇ ਕਿਸੇ ਪਾਰਟੀ ਦਾ ਹੋਏ, ਚਾਹੇ ਪੱਤਰਕਾਰ ਹੋਏ, ਚਾਹੇ ਕੁਛ ਵੀ ਹੋਏ, ਕੋਈ ਭੇਦਭਾਵ ਨਾ ਕਰੇ ਤੇ ਉੱਥੋਂ ਤੱਕ ਪਹੁੰਚੇ ਤੇ ਉਹਨਾਂ ਨੂੰ ਰਾਹਤ ਦੇਣ ਦੀ ਕੋਸ਼ਿਸ਼।
ਤੁਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰੇ ਪਹੁੰਚੇ, ਮੁਲਾਕਾਤ ਵੀ ਕੀਤੀ ਔਰ ਆਪਸੀ ਵਿਚਾਰ ਵੀ ਕੀਤਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਪਹਿਲੇ ਦਿਨ ਤੋਂ ਹੀ ਲਗਾਤਾਰ ਰਾਹਤ ਕਾਰਜ ਕਰ ਰਹੀ ਹੈ ਔਰ ਪਿੰਡ-ਪਿੰਡ ਜਾ ਕੇ ਮੈਨੇਜਰ ਸਾਹਿਬ ਨੇ ਵੀ ਉਹਨਾਂ ਡਿਊਟੀ ਲਾਈ ਸੀ ਕਿ ਕੋਈ ਵੀ ਪਿੰਡ ਐਸਾ ਹੈ ਜਿੱਥੇ ਕਿ ਰਾਸ਼ਨ ਨਾ ਪਹੁੰਚੇ, ਹਰੇਕ ਜਗ੍ਹਾ ਰਾਸ਼ਨ ਪਹੁੰਚੇ, ਹਰੇਕ ਦੀ ਜਿਹੜੀ ਕਿ ਸੁਵਿਧਾ ਉਹ ਦਿੱਤੀ ਜਾਵੇ।
ਜੀ ਜੀ ਮੈਂ ਤਾਂ ਹਰ ਵੇਲੇ
ਸੋ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਂ ਤਾਂ ਹਮੇਸ਼ਾ ਹੀ, ਅਸੀਂ ਤਾਂ ਜਦੋਂ ਵੀ ਆਉਂਦੇ ਹਾਂ, ਪੁੱਛੋ ਭਾਜੀ ਨੂੰ, ਅਸੀਂ ਤਾਂ ਮਿਲ ਕੇ ਜਾਂਦੇ ਹਾਂ, ਸਾਰੇ ਲੋਕਾਂ ਨੂੰ ਹੀ ਮਿਲ ਕੇ ਜਾਂਦੇ ਹਾਂ। ਇੱਥੇ ਇਸ ਦਫ਼ਤਰ ਵੀ ਬੈਠਦੇ ਹਾਂ, ਉਸ ਦਫ਼ਤਰ ਵੀ ਬੈਠਦੇ ਹਾਂ। ਸਿੰਘ ਸਾਹਿਬ ਉਹਨਾਂ ਨੂੰ ਵੀ ਕਈ ਮਤਲਬ ਕਈ ਵਾਰੀ ਮਿਲੇ ਹਾਂ, ਬੇਨਤੀਆਂ ਵੀ ਕੀਤੀਆਂ ਉਹਨਾਂ ਨੂੰ, ਕਲਚਰ ਦੇ ਉੱਪਰ ਵੀ ਬੇਨਤੀਆਂ ਕੀਤੀਆਂ, ਆਪਣੇ ਲੋਕਾਂ ਵਾਸਤੇ ਵੀ ਕਿਹਾ ਵੀ ਚਲੋ ਜੀ ਤੁਸੀਂ ਸਾਨੂੰ ਡਾਇਰੈਕਸ਼ਨ ਦਿਓ ਕਿ ਅਸੀਂ ਚਲੋ ਜਿੰਨੀ ਕੁ ਅਸੀਂ ਸੇਵਾ ਕਰ ਸਕਦੇ ਹਾਂ, ਅਸੀਂ ਕਿਤੇ ਬਾਹਰ ਜਾ ਕੇ ਗਾਉਂਦੇ ਹਾਂ ਤਾਂ ਸਾਨੂੰ ਦੱਸੋ ਵੀ ਅਸੀਂ ਕਿਵੇਂ ਕਰੀਏ, ਗੁਰਬਾਣੀ ਕਿਵੇਂ ਪੜ੍ਹੀਏ ਜਾਂ ਗੁਰਬਾਣੀ ਕਿਵੇਂ ਲੋਕਾਂ ਨੂੰ ਸੁਣਾਈਏ। ਮਤਲਬ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਕਾਰਜ ਹੈ ਹੀ ਸਭ ਵਧੀਆ, ਸਭ ਤੋਂ ਸਭ ਤੋਂ।
ਬਿਲਕੁਲ, ਧੰਨਵਾਦ।
ਸਤਿ ਸ਼੍ਰੀ ਅਕਾਲ।
ਸੋ ਇਹ ਸਨ ਮਸ਼ਹੂਰ ਪੰਜਾਬੀ ਗਾਇਕ Jasbir Jassi, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਖਾਸ ਕਰਕੇ ਨੌਜਵਾਨਾਂ ਦੇ ਵੱਲੋਂ ਜਿਹੜੀ ਰਾਹਤ ਕਾਰਜਾਂ ਦੇ ਵਿੱਚ ਮਦਦ ਕੀਤੀ ਗਈ, ਸੇਵਾ ਕੀਤੀ ਗਈ, ਉਹ ਸ਼ਲਾਘਾਯੋਗ ਹੈ। ਸੋ ਜਥੇਦਾਰ ਜੀ ਨੇ ਜੋ ਇਕੱਤਰਤਾ ਉਹ ਵੀ ਸ਼ਲਾਘਾਯੋਗ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜੋ ਰਾਹਤ ਕਾਰਜ ਹੜ੍ਹ ਪੀੜਤਾਂ ਲਈ ਮਦਦ ਲਈ ਜੋ ਕਾਰਜ ਕੀਤੇ ਗਏ, ਉਹਦੀ ਵੀ ਸਲਾਹਨਾ ਕੀਤੀ ਹੈ। ਸੋ ਲਗਾਤਾਰ ਹੀ ਪੰਜਾਬੀ ਸਿੰਗਰ ਚਾਹੇ ਹੋਵੇ ਚਾਹੇ ਹੋਵੇ ਬਾਲੀਵੁੱਡ ਅਦਾਕਾਰ ਔਰ ਐਨ ਜੀ ਓ ਸੰਸਥਾਵਾਂ ਵੱਲੋਂ ਜਿਹੜੇ ਵੀ ਹੜ੍ਹ ਪੀੜਤ ਇਲਾਕੇ ਨੇ, ਪ੍ਰਭਾਵਿਤ ਇਲਾਕੇ ਨੇ, ਉੱਥੇ ਜਾ ਕੇ ਲਗਾਤਾਰ ਹੀ ਮਦਦ ਕੀਤੀ ਜਾ ਰਹੀ ਹੈ ਔਰ ਇਹ ਜਿਹੜੀ ਮਦਦ ਹੈ ਇਹ ਲੰਬੇ ਸਮੇਂ ਤੱਕ ਜਿਹੜੀ ਕਿ ਹੋਣੀ ਚਾਹੀਦੀ ਹੈ, ਕੀਤੀ ਜਾਵੇਗੀ। ਇਸੇ ਤਰ੍ਹਾਂ ਹੀ ਜਿਹੜਾ ਦੇਸ਼ ਦਾ ਅੰਨਦਾਤਾ ਹੈ, ਸੋ ਪਹਿਲਾਂ ਹੀ ਜਿੱਥੇ ਕਿ ਉਹ ਮਜ਼ਬੂਤ ਹੈ, ਆਪਣੇ ਲਈ ਮਿਹਨਤ ਕਰਦਾ, ਸੋ ਅੱਗੇ ਵਾਸਤੇ ਵੀ ਉਹ ਇਸੇ ਤਰ੍ਹਾਂ ਹੀ ਲਗਾਤਾਰ ਹੋਰ ਦੋ ਗੁਣੀ ਤੇ ਗੁਣੀ ਜਿਹੜੀ ਕਿ ਮਿਹਨਤ ਕਰਦਾ ਰਹੇਗਾ, ਆਪਣੇ ਲਈ ਜਿਹੜੀ ਕਿ ਫਸਲ ਹੋਰ ਉਗਾਏਗਾ, ਇਸੇ ਤਰ੍ਹਾਂ ਹੀ ਉਹ ਦੁਬਾਰਾ ਖੜਾ ਹੋਵੇਗਾ ਔਰ ਪੰਜਾਬ ਦੀ ਚੜ੍ਹਦੀ ਕਲਾ ਦੀ ਵੀ ਇਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ ਹੈ। ਦੈਨਿਕ ਸਵੇਰਾ ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।